ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਜ਼ੂਰ ਸਾਹਿਬ, ਸ਼੍ਰੀ ਹਜ਼ੂਰ ਸਾਹਿਬ ਜਿਹੜੀ ਇੱਥੇ ਦੀ ਸਮਾਪਤੀ ਹੈ ਮੇਲੇ ਦੀ, ਤੇ ਹੁਣ ਚਾਲਾ ਮਾਤਾ ਸਾਹਿਬ ਦੇਵਾ ਦੇ। ਘੋੜੇ ਆਪਣੇ ਗੱਡੀਆਂ ਤੇ ਚੜ੍ਹ ਰਹੇ ਨੇ, ਸਿੰਘ ਤਿਆਰ ਬਰ ਤਿਆਰ ਨੇ। ਆਹ ਸਾਡਾ ਬਾਬਾ ਜੀ, ਇਹਨਾਂ ਦੇ ਵਿੱਚ ਮਹਾਰਾਜ ਸਰਜਾਈ ਪੀ ਕੇ ਵੀ ਠੰਡਕ ਨਹੀਂ ਆਉਂਦੀ। ਤੇ ਹੁਣ ਚਾਲਾ ਜਾ ਰਹੇ ਜੇ ਮਹਾਰਾਜ, ਬਾਬਾ ਜੀ। ਆਹ ਸਾਡੇ ਸੰਗਤ ਮਾਈਆਂ ਤੇ ਬੜੇ ਬੜੇ ਜਹਾਜ਼ ਸਿੰਘਾਂ ਕੋਲ। ਮੈਂ ਤਾਂ ਤਾਂ ਫੜੀ ਮੈਂ ਚੱਲਦਾ। ਚੱਲੀ ਜੇ ਸੰਗਤ। ਮੈਂ ਦੱਸਿਆ ਕੀ ਹਾਲ ਜੇ? ਕਿਰਪਾ ਪਾਤਸ਼ਾਹ, ਸੱਚੇ ਪਾਤਸ਼ਾਹ ਵੱਡਿਆ ਮਹਾਰਾਜ ਦੀ, ਗੁਰੂ ਗੋਬਿੰਦ ਸਿੰਘ ਦੀ। ਪਿਛਲੇ ਪੂਰੇ ਹਫ਼ਤੇ ਤੋਂ ਜਿਹੜੇ ਲੰਗਰ ਚੱਲ ਰਹੇ ਤੇ ਇੱਥੇ ਛਾਉਣੀ 'ਚ, ਤੇ ਹੁਣ ਜਿਹੜੀ ਸਮਾਪਤੀ ਹੈ, ਹੁਣ ਮਾਤਾ ਸਾਹਿਬ ਦੇਵਾਂ ਦੇ ਲੰਗਰ ਲੱਗਣਗੇ। ਬਿਲਕੁਲ ਯਾਤਰਾ। ਕੀ ਹਾਲ ਹੈ ਬਾਬਾ ਜੀ? ਸੈੱਟ ਨਹੀਂ ਹੈ? ਢਿੱਲੇ ਜੇ ਬੋਲਦੇ। ਵਾਹਿਗੁਰੂ ਕਿਰਪਾ ਕਰਨ। ਸਮਾਨਾ ਲੱਦਿਆ ਗਿਆ। ਬਾਬਾ ਸੇਮਾ ਸਿੰਘ ਜੀ। ਉਹ ਵਾਹਿਗੁਰੂ, ਇਹ ਲੋਹ ਦੇ ਲੰਗਰ ਸੀ, ਆਹ ਮਾਈਆਂ ਦਾ ਲੰਗਰ ਸੀ ਖੁੱਲ੍ਹਾ। ਮਹਾਰਾਜ ਛਾਉਣੀ ਚ ਗੁਰਦੁਆਰਾ ਸਾਹਿਬ। ਪਾਲਕੀ ਸਾਹਿਬ ਵੀ ਤਿਆਰ ਖੜ੍ਹੀ ਆ ਜਾਣ ਲਈ। ਬਾਬਿਆਂ ਦੇ ਪਲੰਘੇ ਦੀ ਵੀ ਸਮਾਨ ਜਿਹੜਾ ਇਕੱਠਾ ਕਰਤਾ, ਵਿਛਾਈ ਕਰ। ਦੇਗਾਂ ਦਾ ਵੀ ਅਜੇ ਚੱਲ ਰਿਹਾ ਰਗੜਾ। ਮਹਾਰਾਜ, ਅਜੇ ਚੱਲ ਰਹੀ ਆ ਚਰਖਿਆਈਆਂ ਦੇ ਲੰਗਰ। ਲੰਗਰ ਦੀ ਵੀ ਸਮਾਪਤੀ ਅੱਜ। ਗੁਰਦੁਆਰਾ ਨਗੀਨਾ ਘਾਟ। ਔਰ ਗੋਦਾਵਰੀ ਜਿਹੜੀ ਹੁਣ ਇੱਕ ਦੋ ਦਿਨ ਤੋਂ ਪਾਣੀ 'ਚ ਘਟ ਗਿਆ, ਨਹੀਂ ਤਾਂ ਬੜਾ ਚੜ੍ਹ ਚੜ੍ਹ ਕੇ ਆਉਂਦਾ ਸੀ। ਧੰਨ ਬਾਬਾ ਗੱਜਣ ਸਿੰਘ ਜੀ ਸੱਚਾ ਪਾਤਸ਼ਾਹ।
ਓ ਬਾਬਾ ਪ੍ਰਧਾਨਾ।
ਵਾਹਿਗੁਰੂ। ਸਿੰਘ ਦੇਗਾਂ ਦੇ ਰਗੜੇ ਲੱਗਦੇ। ਵਾਹਿਗੁਰੂ, ਵਾਹਿਗੁਰੂ। ਬੜੀ ਸੱਚੀ ਸੁੱਚੀ ਸੇਵਾ।
ਤੁਸੀਂ ਸੁੱਤੇ ਨਹੀਂ ਉੱਠਣ ਡਏ, ਸੁੱਤੇ ਜਾਣਾ ਏ, ਸਵੇਰ ਦੀ ਪ੍ਰਭਾਤ ਫੇਰੀ ਕਰਨ ਡਏ।
ਆਓ, ਆਓ, ਜਲਦੀ ਆਓ, ਜਲਦੀ ਆਓ।
ਬਾਬਾ ਜੋਗਾ ਸਿੰਘ ਜੀ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਜਦੋਂ ਪਹਿਲੇ ਸਾਲ ਪਾਉਂਦੇ ਸੀ ਪੂਰਾ ਸਾਲ ਵਾਸਤੇ। ਬਾਬਾ ਵਾਂਟਾ ਸਿੰਘ ਜੀ, ਬਾਬਾ ਨਿਸ਼ਾਨ ਸਿੰਘ ਜੀ, ਮਹਾਰਾਜ, ਮਹਾਰਾਜ। ਆ ਜਾਓ ਬਾਜੋ, ਹੁਣ ਚੱਲ ਪਏ। ਆ ਪ੍ਰਸ਼ਾਦਾ ਨਹੀਂ ਇੱਕ ਅੱਧਾ? ਤੁਹਾਡਾ ਪ੍ਰਸ਼ਾਦਾ ਨਹੀਂ ਇੱਕ ਅੱਧਾ ਰੱਖਿਆ? ਹਾਂ ਹੋ। ਵਾਹਿਗੁਰੂ। ਹੁਣ ਰੌਣਕਾਂ ਜਿਹੜੀਆਂ ਇੱਥੋਂ ਸਮਾਪਤ ਹੋ ਗਈਆਂ। ਹੁਣ ਜਾਣਗੀਆਂ ਮਾਤਾ ਸਾਹਿਬ ਦੇਵਾ ਦਾ, ਤੰਬੂ ਖਾਲੀ ਰਹਿ ਗਏ ਨੇ। ਉਹ ਤੋਂ ਬਾਅਦ ਜਾਣਗੀਆਂ ਫਿਰ ਧੁਲੀਆ ਮਹਾਰਾਸ਼ਟਰ, ਉਹ ਤੋਂ ਬਾਅਦ ਇੰਦੌਰ, ਉਹ ਤੋਂ ਬਾਅਦ ਸ਼ਿਵਪੁਰੀ, ਉਹ ਤੋਂ ਬਾਅਦ ਡਮਰ ਹੈ, ਉਹ ਤੋਂ ਬਾਅਦ ਗਵਾਲੀਅਰ ਹੁੰਦੇ ਹੋਏ ਆਗਰਾ ਹੈ, ਉਹ ਤੋਂ ਬਾਅਦ ਫਤਿਹਗੜ੍ਹ ਸਾਹਿਬ, ਫੇਰ ਚੱਬੇ। ਵਾਹਿਗੁਰੂ। ਹਾਂਜੀ ਸਿੰਘ ਜੀ, ਕੀ ਹਾਲ ਏ?
ਹਾਂ ਭਾਈ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਫਤਿਹ। ਚੱਲਿਆ ਮਹਾਰਾਜ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਹਿੰਦੇ ਸੱਚਖੰਡ ਜਾਣਾ।
ਚਲੋ, ਹੁਣ ਦਿਖਾਵਾਂਗੇ ਤੁਹਾਨੂੰ ਨਾਲ ਨਾਲ ਗਾਂਹ ਅੱਗੇ ਮਾਤਾ ਸਾਹਿਬ ਦੇਵਾ ਦੇ ਘਰਾਂ ਦੇ ਦਰਸ਼ਨ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।